ਅੱਜ ਤੁਹਾਨੂੰ ਪੰਜਾਬ ਪੁਲਿਸ ਡਿਪਾਰਟਮੈਂਟ ਦਾ ਇੱਕ ਅਜਿਹਾ ਡਾਕੂਮੈਂਟ ਦਿਖਾਵਾਂਗੇ, ਜਿਸ ਡਾਕੂਮੈਂਟ ਦੇ ਵਿੱਚ ਪੰਜਾਬ ਪੁਲਿਸ ਨੇ ਇਹ ਲਿਖਿਆ ਹੈਗਾ ਵੀ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣ ਵਾਲੇ ਜਿਹੜੇ ਨਵੇਂ ਸਟੂਡੈਂਟ ਨੇਗੇ, ਉਹਨਾਂ ਦੀ ਡਿਊਟੀ ਉਹਨਾਂ ਦੇ Home District ਦੇ ਵਿੱਚ ਨਾ ਲਗਾ ਕੇ ਪੰਜਾਬ ਦੇ ਹੋਰਾਂ ਜ਼ਿਲ੍ਹਿਆਂ ਦੇ ਵਿੱਚ ਲਗਾਓ। ਜਾਣੀ ਕਿ ਤੁਸੀਂ ਜਿਸ ਜ਼ਿਲ੍ਹੇ ਦੇ ਤੋਂ ਬਿਲੋਂਗ ਕਰਦੇ ਹੋ, ਜਾਣੀ ਕਿ ਤੁਹਾਡਾ ਜੋ ਆਪਣਾ ਜ਼ਿਲ੍ਹਾ ਹੈਗਾ, ਤੁਹਾਡੀ ਡਿਊਟੀ ਉਸ ਦੇ ਵਿੱਚ ਨਹੀਂ ਲਗਾਈ ਜਾਊਗੀ ਜੇਕਰ ਤੁਸੀਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੁੰਦੇ ਹੋ। ਚਾਹੇ ਤੁਸੀਂ ਕਾਂਸਟੇਬਲ ਭਰਤੀ ਹੋਵੋ ਜਾਂ ਉਸ ਤੋਂ ਵੱਡੇ ਰੈਂਕ ਦੇ ਉੱਪਰ ਭਰਤੀ ਹੋ ਜਾਵੋ, ਪਰ ਤੁਹਾਡੀ ਜਿਹੜੀ ਡਿਊਟੀ ਹੈਗੀ ਤੁਹਾਡੇ ਉਹ Home District ਦੇ ਵਿੱਚ, ਜਾਣੀ ਕਿ ਜਿਹੜਾ ਤੁਹਾਡਾ ਆਪਣਾ ਜ਼ਿਲ੍ਹਾ ਹੈਗਾ, ਜਿਸ ਜ਼ਿਲ੍ਹੇ ਦੇ ਵਿੱਚ ਤੁਸੀਂ ਰਹਿੰਦੇ ਹੋਗੇ, ਤੁਹਾਡਾ ਪਿੰਡ ਜਾਂ ਘਰ ਹੈਗਾ, ਉਸ ਦੇ ਵਿੱਚ ਨਹੀਂ ਲਗਾਈ ਜਾਊਗੀ। ਇਸ ਦੇ ਕੀ ਕਾਰਨ ਨੇਗੇ, ਪੰਜਾਬ ਪੁਲਿਸ ਨੇ ਇਸ ਦੇ ਕੀ ਕਾਰਨ ਦੱਸੇ ਨੇਗੇ ਵੀ ਅਜਿਹਾ ਅਸੀਂ ਕਿਉਂ ਕਰ ਰਹੇ ਹੈਗਾ, ਉਹ ਸਾਰੀ ਜਾਣਕਾਰੀ ਦੇਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਉਸ ਨੂੰ ਡਾਕੂਮੈਂਟ ਵੀ ਦਿਖਾਵਾਂਗੇ ਜਿਹਦੇ ਵਿੱਚ ਲਿਖਿਆ ਗਿਆ ਹੈਗਾ ਕਿ ਪੰਜਾਬ ਪੁਲਿਸ ਨੇ ਜੋ ਡਾਕੂਮੈਂਟ ਜਾਰੀ ਕੀਤਾ ਹੈਗਾ। ਜੇ ਤੁਸੀਂ ਖੁਦ ਚਾਹੋ ਤਾਂ ਤੁਸੀਂ ਵੀ ਉਸ ਡਾਕੂਮੈਂਟ ਨੂੰ ਪੜ੍ਹ ਸਕਦੇ ਹੋਗੇ। ਤੁਹਾਨੂੰ ਦੱਸਾਂਗੇ ਵੀ ਤੁਸੀਂ ਉਹ ਡਾਕੂਮੈਂਟ ਕਿੱਥੇ ਜਾ ਕੇ ਪੜ੍ਹ ਸਕਦੇ ਹੋਗੇ। ਉਸ ਤੋਂ ਪਹਿਲਾਂ ਮੇਰਾ ਨਾਮ ਆ ਲਾਡੀ, ਤੁਸੀਂ ਦੇਖ ਰਹੇ ਹੋਗੇ Study With Laddi channel. ਆਪਾਂ ਆਪਣੇ ਚੈਨਲ ਦੇ ਉੱਪਰ ਚਾਹੇ ਪੰਜਾਬ ਪੁਲਿਸ ਹੋਵੇ ਜਾਂ ਪੰਜਾਬ ਦੀ ਕੋਈ ਹੋਰ ਸਰਕਾਰੀ ਨੌਕਰੀ ਹੋਵੇ, ਉਸ ਨਾਲ ਸੰਬੰਧਿਤ ਜਾਣਕਾਰੀ ਹੈ ਜਿਹੜੀ ਉਹ ਲੈ ਕੇ ਆਉਂਦੇ ਰਹਿੰਦੇ ਹੈਗੇ। ਤਾਂ ਜੇਕਰ ਤੁਹਾਨੂੰ ਵੀ ਜਾਣਕਾਰੀ ਚੰਗੀ ਲੱਗਦੀ ਹੈਗੀ ਤਾਂ ਤੁਸੀਂ ਆਪਣਾ ਜਿਹੜਾ YouTube channel ਹੈਗਾ ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ, ਤੇ ਬਾਕੀ ਵੀਡੀਓ 'ਚ ਦਿੱਤੀ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਜਾਂਦੇ ਜਾਂਦੇ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰਕੇ ਜਾਇਓ। ਚਲੋ ਹੁਣ ਤੁਹਾਡਾ ਬਿਨਾਂ ਟਾਈਮ ਖਰਾਬ ਕਰੇ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਤੇ ਤੁਹਾਨੂੰ ਦੱਸ ਦਿਆਂਗੇ ਕਿ ਪੰਜਾਬ ਪੁਲਿਸ ਆ ਜਿਹੜੀ ਉਹਨੇ ਇੱਦਾਂ ਦਾ ਡਾਕੂਮੈਂਟ ਕਿਉਂ ਜਾਰੀ ਕੀਤਾ ਜਿਹਦੇ ਵਿੱਚ ਇਹ ਲਿਖਿਆ ਹੋਇਆ ਹੈਗਾ ਕਿ ਨਵੇਂ ਕੀਤੇ ਭਰਤੀ ਸਟੂਡੈਂਟਾਂ ਦੀ ਜਿਹੜੀ ਡਿਊਟੀ ਹੈਗੀ ਉਹ Home District ਦੇ ਵਿੱਚ ਨਹੀਂ ਲਗਾਈ ਜਾਊ, ਜਾਣੀ ਕਿ ਤੁਹਾਡੇ ਆਪਣੇ ਜ਼ਿਲ੍ਹੇ, ਜਿਸ ਜ਼ਿਲ੍ਹੇ ਤੁਸੀਂ ਬਿਲੋਂਗ ਕਰਦੇ ਹੋਗੇ, ਉਹਦੇ ਵਿੱਚ ਤੁਹਾਡੀ ਡਿਊਟੀ ਹੈ ਜਿਹੜੀ ਉਹ ਨਹੀਂ, ਕਿਉਂ ਨਹੀਂ ਲਗਾਈ ਜਾਊਗੀ। ਤਾਂ 2021 ਦੇ ਵਿੱਚ ਇੱਕ ਭਰਤੀ ਆਉਂਦੀ ਹੈਗੀ ਪੰਜਾਬ ਪੁਲਿਸ ਕਾਂਸਟੇਬਲ ਦੀ। ਉਹਦੇ ਵਿੱਚ ਜਿਹੜੇ ਸਟੂਡੈਂਟ ਟੌਪਰ ਸੀਗੇ, ਯਾਨੀ ਕਿ ਜਿਹੜੇ ਸਟੂਡੈਂਟ ਨੰਬਰ ਜ਼ਿਆਦਾ ਸੀਗੇ ਜਾਂ ਟੌਪਰ ਸੀਗੇ, ਉਹਨਾਂ ਦੇ ਵਿੱਚੋਂ ਕੁਝ ਸਟੂਡੈਂਟਾਂ ਦੀ ਜਿਹੜੀ ਡਿਊਟੀ ਹੈਗੀ ਉਹਨਾਂ ਦੇ ਹੋਮ ਡਿਸਟ੍ਰਿਕਾਂ ਦੇ ਵਿੱਚ, ਯਾਨੀ ਕਿ ਜਿਸ ਜ਼ਿਲ੍ਹੇ ਤੋਂ, ਜਿਹੜੇ ਜਿਹੜੇ ਜ਼ਿਲ੍ਹਿਆਂ ਤੋਂ ਉਹ ਬਿਲੋਂਗ ਕਰਦੇ ਸੀ, ਉਹਨਾਂ ਦੀ ਡਿਊਟੀ ਉਹਨਾਂ ਦੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਲਗਾ ਦਿੱਤੀ ਜਾਂਦੀ ਆ। ਉਸ ਤੋਂ ਬਾਅਦ ਉਹ 2 ਸਾਲਾਂ ਵਾਂਗੂ ਡਿਊਟੀ ਵੀ ਕਰਦੇ ਨੇਗੇ। ਪਰ ਉਸ ਤੋਂ ਬਾਅਦ ਪੰਜਾਬ ਪੁਲਿਸ ਇੱਕ ਡਾਕੂਮੈਂਟ ਜਾਰੀ ਕਰਦੀ ਹੈਗੀ। ਉਸ ਡਾਕੂਮੈਂਟ ਦੇ ਵਿੱਚ ਲਿਖਿਆ ਹੋਇਆ ਸੀ ਵੀ ਜਿੰਨੇ ਵੀ ਸਟੂਡੈਂਟ 2020 ਦੇ ਵਿੱਚ ਜਾਂ ਫਿਰ 2020 ਤੋਂ ਬਾਅਦ ਭਰਤੀ ਹੋਏ ਨੇਗੇ ਪੰਜਾਬ ਪੁਲਿਸ ਦੇ ਵਿੱਚ, ਚਾਹੇ ਉਹ ਕਾਂਸਟੇਬਲ ਹੋਣ ਜਾਂ ਕਾਂਸਟੇਬਲ ਤੋਂ ਵੱਡੇ ਰੈਂਕ 'ਤੇ ਹੋਣ, ਤਾਂ ਉਹਨਾਂ ਦੀ ਜਿਹੜੀ ਡਿਊਟੀ ਹੈਗੀ ਉਹਨਾਂ ਦੇ Home District ਦੇ ਵਿੱਚ ਨਹੀਂ ਲਗਾਉਣੀ ਹੈਗੀ। ਇਹ ਗੱਲ ਕਹੀ ਗਈ ਸੀਗੀ ਉਸ ਡਾਕੂਮੈਂਟ ਦੇ ਵਿੱਚ। ਪਰ ਹੁਣ ਤੁਸੀਂ ਕਹੋਗੇ ਵੀ ਸਾਡਾ ਜਿਹੜਾ ਫਰੈਂਡ ਹੈਗਾ ਜਾਂ ਸਾਡੀ ਦੋਸਤ ਹੈਗੀ, ਉਹਦੀ ਡਿਊਟੀ ਤਾਂ ਸਾਡੇ Home District ਦੇ ਵਿੱਚ ਲੱਗੀ ਹੋਈ ਹੈਗੀ, ਜਾਣੀ ਕਿ ਤੁਹਾਡੇ ਆਪਣੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਹੈ, ਇਹਦਾ ਕੀ ਕਾਰਨ ਆ? ਜਾਂ ਹੋ ਸਕਦਾ ਕੋਈ ਤੁਹਾਡਾ ਰਿਸ਼ਤੇਦਾਰ ਵੀ ਹੋਵੇ, ਉਹ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਡਿਊਟੀ ਕਰ ਰਿਹਾ ਹੋਵੇ, ਉਸ ਦਾ ਕੀ ਕਾਰਨ ਆ? ਜਾਂ ਤਾਂ ਫਿਰ ਤੁਹਾਡਾ ਦੋਸਤ ਜਾਂ ਰਿਸ਼ਤੇਦਾਰ 2020 ਤੋਂ ਪਹਿਲਾਂ ਭਰਤੀ ਹੋਇਆ ਹੋਣਾ, ਕਿਉਂਕਿ 2020 ਤੋਂ ਪਹਿਲਾਂ ਜਿੰਨੇ ਵੀ ਸਟੂਡੈਂਟ ਭਰਤੀ ਹੋਏ ਨੇਗੇ ਉਹਨਾਂ 'ਤੇ ਇਹ ਰੂਲ ਲਾਗੂ ਨਹੀਂ ਹੁੰਦਾ। ਜਾਂ ਫਿਰ ਜਿਹੜਾ ਦੂਸਰਾ ਕਾਰਨ ਆ ਉਹ ਤੁਹਾਨੂੰ ਆਪਾਂ ਅੱਗੇ ਦੱਸ ਦਿਆਂਗੇ। ਪਹਿਲਾਂ ਤੁਸੀਂ ਉਹ ਆਫੀਸ਼ੀਅਲ ਡਾਕੂਮੈਂਟ ਦੇਖ ਲਓ ਜਿਹਦੇ ਵਿੱਚ ਇਹ ਲਿਖਿਆ ਹੋਇਆ ਹੈਗਾ।
ਜਿਹੜਾ ਡਾਕੂਮੈਂਟ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋਗੇ, ਇਹ ਉਹ ਰੀਅਲ ਡਾਕੂਮੈਂਟ ਆ ਜਿਹੜਾ ਪੰਜਾਬ ਪੁਲਿਸ ਦੁਆਰਾ ਜਾਰੀ ਕੀਤਾ ਗਿਆ ਸੀ। ਤਾਂ ਇਹ ਡਾਕੂਮੈਂਟਸ ਨੂੰ ਡਿਟੇਲ ਨਾਲ ਪੜ੍ਹਾਉਣੇ ਆਗੇ। ਜੇਕਰ ਤੁਹਾਨੂੰ ਇਹ ਡਾਕੂਮੈਂਟ ਸਕਰੀਨ ਦੇ ਉੱਪਰ ਸਾਫ਼ ਨਹੀਂ ਦਿਖ ਰਿਹਾ, ਤਾਂ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਜਾ ਕੇ ਵੀ ਇਸ ਡਾਕੂਮੈਂਟ ਨੂੰ ਪੜ੍ਹ ਸਕਦੇ ਹੋਗੇ, ਜਾਂ ਫਿਰ ਤੁਸੀਂ ਪੰਜਾਬ ਪੁਲਿਸ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈਗੀ, ਤਾਂ ਤੁਸੀਂ ਉਹਦੇ ਵਿੱਚ ਵੀ ਜਾ ਕੇ ਆਪਣਾ ਇਸ ਡਾਕੂਮੈਂਟ ਨੂੰ ਪੜ੍ਹ ਸਕਦੇ ਹੋਗੇ। ਜੇਕਰ ਤੁਸੀਂ ਆਪਣੇ ਟੈਲੀਗ੍ਰਾਮ ਤੋਂ ਪੜ੍ਹਨਾ ਚਾਹੁੰਦੇ ਹੋਗੇ, ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਡਾਕੂਮੈਂਟ, ਮੈਂ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਦਾ ਲਿੰਕ ਦੇ ਦੂੰਗਾ, ਤੁਸੀਂ ਡਾਇਰੈਕਟ ਜਾ ਕੇ ਉੱਥੋਂ ਇਸ ਨੂੰ ਪੜ੍ਹ ਸਕਦੇ ਹੋਗੇ। ਜਾਂ ਫਿਰ ਆਪਾਂ ਲਿੰਕ ਆ ਜਿਹੜਾ ਉਹ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਪਾ ਦੇਵਾਂਗੇ, ਜਾਂ ਫਿਰ ਤੁਸੀਂ ਸਿੱਧਾ ਜਾ ਕੇ ਟੈਲੀਗ੍ਰਾਮ ਤੇ ਸਰਚ ਕਰ ਲਿਓ। ਆਪਣੇ ਟੈਲੀਗ੍ਰਾਮ ਚੈਨਲ ਦਾ ਨਾਮ ਹੈਗਾ Study With Laddi. ਤੁਸੀਂ ਉੱਥੇ ਸਿੱਧਾ ਜਾ ਕੇ ਸਰਚ ਕਰੋਗੇ ਤਾਂ ਤੁਹਾਨੂੰ ਜਿਹੜਾ ਆਪਣਾ ਚੈਨਲ ਆ ਮਿਲ ਜੂਗਾ। ਤਾਂ ਚੈਨਲ ਦਾ ਨਾਮ ਤੁਹਾਨੂੰ ਦੱਸਤਾ ਵੀ Study With Laddi ਹੈਗਾ। ਉੱਥੇ ਆਪਾਂ ਇਹ ਡਾਕੂਮੈਂਟ ਜਿਹੜਾ ਪਾ ਦਾਂਗੇ। ਉੱਥੇ ਜਾ ਕੇ ਤੁਸੀਂ, ਜੇਕਰ ਤੁਹਾਨੂੰ ਵੀਡੀਓ 'ਚ ਸਾਫ਼ ਨਹੀਂ ਦਿਖ ਰਿਹਾ, ਤਾਂ ਤੁਸੀਂ ਆਪਣਾ ਪੜ੍ਹ ਲਿਓ। ਤੁਸੀਂ ਇਸ ਡਾਕੂਮੈਂਟ ਦੇ ਵਿੱਚ ਜੇਕਰ ਦੇਖ ਪਾ ਰਹੇ ਹੋਗੇ, ਤਾਂ ਇਹਦੇ ਵਿੱਚ ਮੇਨਲੀ ਚਾਰ ਪੁਆਇੰਟ ਨੇ ਜਿਹੜੇ ਉਹ ਲਿਖੇ ਹੋਏ ਨੇ। ਆਪਾਂ ਬਾਰੀ-ਬਾਰੀ ਚਾਰੇ ਪੁਆਇੰਟਾਂ ਨੂੰ ਸਮਝਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਾਂਗੇ। ਉੱਪਰ ਤੁਸੀਂ ਦੇਖ ਸਕਦੇ ਹੋਗੇ, ਇਸ ਡਾਕੂਮੈਂਟ ਨੂੰ ਜਾਰੀ ਕਰਨ ਦੀ ਤਰੀਕ ਲਿਖੀ ਗਈ ਹੈਗੀ। ਤਰੀਕ ਹੈ ਜਿਹੜੀ ਲਿਖੀ ਗਈ ਹੈਗੀ 15 ਜੂਨ 2024 ਨੂੰ ਇਹ ਜਿਹੜਾ ਪੰਜਾਬ ਪੁਲਿਸ ਦੁਆਰਾ ਡਾਕੂਮੈਂਟ ਆ ਉਹ ਜਾਰੀ ਕੀਤਾ ਗਿਆ ਸੀ। ਤੇ ਇਹਦੇ ਪਹਿਲੇ ਪੁਆਇੰਟ ਦੇ ਵਿੱਚ ਜਿਹੜਾ ਲਿਖਿਆ ਗਿਆ ਹੈਗਾ, ਪਹਿਲੇ ਪੁਆਇੰਟ ਦੇ ਵਿੱਚ ਜਿਹੜੀ ਸਟੇਸ਼ਨਾਂ ਦੇ, ਪੰਜਾਬ ਪੁਲਿਸ ਦੇ ਜਿਹੜੇ ਸਟੇਸ਼ਨ ਨੇਗੇ, ਉਹਨਾਂ ਦੇ ਵਿੱਚ ਡਿਊਟੀ ਲੱਗਦੀ ਹੈ, ਯਾਨੀ ਕਿ ਜਿਹੜੇ ਥਾਣੇ ਨੇਗੇ, ਉਹਨਾਂ ਦੇ ਵਿੱਚ ਜਿਹੜੇ ਸਟੂਡੈਂਟਾਂ ਦੀ ਡਿਊਟੀ ਲੱਗੂਗੀ ਜਾਂ ਹੋਰਾਂ ਦੀ ਜਿਹੜੀ ਡਿਊਟੀ ਲੱਗੀ ਹੋਈ ਹੈ, ਪੁਰਾਣੇ ਸਟੂਡੈਂਟਾਂ ਦੀ ਵੀ ਡਿਊਟੀ ਲੱਗੀ ਹੈਗੀ, ਤਾਂ ਜੇ ਉਹ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਨੇਗੇ, ਤਾਂ ਇੱਕ ਹੈੱਡ ਕਾਂਸਟੇਬਲ ਜਾਂ ਇੱਕ ਕਾਂਸਟੇਬਲ ਦੀ ਡਿਊਟੀ ਇੱਕ ਥਾਣੇ ਦੇ ਵਿੱਚ ਕੇਵਲ 3 ਸਾਲ ਤੱਕ ਹੀ ਲੱਗ ਸਕਦੀ ਹੈਗੀ, ਇਸ ਤੋਂ ਜ਼ਿਆਦਾ ਨਹੀਂ ਲੱਗ ਸਕਦੀ। ਯਾਨੀ ਕਹਿਣ ਦਾ ਭਾਵ ਇਹ ਹੈਗਾ ਵੀ ਜਦੋਂ ਤੁਸੀਂ ਕੱਲ੍ਹ ਨੂੰ ਭਰਤੀ ਹੋ ਜਾਓਗੇ ਤੇ ਟ੍ਰੇਨਿੰਗ ਤੋਂ ਬਾਅਦ ਜਦੋਂ ਤੁਹਾਡੀ ਡਿਊਟੀ ਆ ਜਿਹੜੀ ਉਹ ਕਿਸੇ ਇੱਕ ਥਾਣੇ ਦੇ ਵਿੱਚ ਲੱਗ ਜੂਗੀ, ਤਾਂ ਤੁਸੀਂ ਇੱਕ ਥਾਣੇ ਦੇ ਵਿੱਚ ਵੱਧ ਤੋਂ ਵੱਧ 3 ਸਾਲ ਤੱਕ ਨੌਕਰੀ ਕਰ ਸਕਦੇ ਹੋਗੇ, ਉਸ ਤੋਂ ਜ਼ਿਆਦਾ ਨਹੀਂ। ਜਦੋਂ 3 ਸਾਲ ਪੂਰੇ ਹੋ ਗਏ ਤਾਂ ਤੁਹਾਡੀ ਜਿਹੜੀ ਬਦਲੀ ਆ ਉਹ ਕਰ ਦਿੱਤੀ ਜਾਊਗੀ। ਹੋ ਸਕਦਾ ਤੁਹਾਡੀ ਬਦਲੀ 3 ਸਾਲਾਂ ਤੋਂ ਪਹਿਲਾਂ ਹੀ ਹੋ ਜਾਵੇ, ਪਰ ਤੁਸੀਂ ਵੱਧ ਤੋਂ ਵੱਧ 3 ਸਾਲ ਹੀ ਇੱਕ ਥਾਣੇ ਦੇ ਵਿੱਚ ਲਗਾ ਸਕਦੇ ਹੋਗੇ। ਚਾਹੇ ਉਹ ਤੁਸੀਂ ਤੁਹਾਡੇ ਇਕੱਠੇ ਲਗਾ ਲਓ ਜਾਂ ਫਿਰ ਟੋਟਿਆਂ ਦੇ ਵਿੱਚ, ਮੰਨ ਲਓ ਵੀ ਜਿਵੇਂ ਆਪਾਂ ਕਹਿੰਦੇ ਵੀ 6 ਮਹੀਨੇ ਇੱਕ ਵਾਰ ਲੱਗ ਗਈ, ਉਸ ਤੋਂ ਬਾਅਦ ਫਿਰ 2 ਸਾਲਾਂ ਬਾਅਦ ਤੁਹਾਡੀ ਡਿਊਟੀ ਜਿਹੜੀ ਸੇਮ ਥਾਣੇ ਦੇ ਵਿੱਚ ਆ ਗਈ, ਉਸ ਤੋਂ ਬਾਅਦ ਫਿਰ ਤੁਹਾਡੀ 6 ਮਹੀਨੇ ਡਿਊਟੀ ਲੱਗ ਗਈ ਜਾਂ ਸਾਲ ਲੱਗ ਗਈ। ਕਹਿਣ ਦਾ ਭਾਵ ਇਹ ਆ ਵੀ ਤੁਸੀਂ ਆਪਣੀ ਸਰਵਿਸ ਦੇ ਵਿੱਚ ਇੱਕ ਥਾਣੇ ਦੇ ਵਿੱਚ ਵੱਧ ਤੋਂ ਵੱਧ 3 ਸਾਲ ਹੀ ਜਿਹੜੀ ਡਿਊਟੀ ਆ ਉਹ ਕਰ ਸਕਦੇ ਹੋਗੇ। ਦੂਜੇ ਪੁਆਇੰਟ ਦੀ ਗੱਲ ਕਰੀਏ, ਦੂਜੇ ਪੁਆਇੰਟ ਦੇ ਵਿੱਚ ਗੱਲ ਕਰੀ ਗਈ ਹੈਗੀ ਵੀ ਡਿਸਟ੍ਰਿਕਟ ਦੇ ਵਿੱਚ ਪੋਸਟਿੰਗ ਦੀ। ਮੰਨ ਲਓ ਤੁਹਾਡੀ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਕਿਸੇ ਵੀ ਇੱਕ ਜ਼ਿਲ੍ਹੇ ਦੇ ਵਿੱਚ ਡਿਊਟੀ ਲੱਗ ਜਾਂਦੀ ਹੈਗੀ। ਇਹ ਮੇਨਲੀ ਕਾਂਸਟੇਬਲਾਂ ਵਾਸਤੇ ਨਹੀਂ ਹੈਗਾ। ਇਹ ਜਿਹੜੇ ਸਿੱਧਾ ASI ਭਰਤੀ ਹੁੰਦੇ ਨੇ, ਚਾਹੇ ਤੁਸੀਂ ਸਿੱਧਾ ਡਾਇਰੈਕਟ ASI ਭਰਤੀ ਹੋ ਜਾਵੋ, ਚਾਹੇ ਤੁਸੀਂ ਕਾਂਸਟੇਬਲ ਤੋਂ ਬਾਅਦ ਆਪਣਾ ਪ੍ਰਮੋਸ਼ਨ ਲੈ ਕੇ ASI ਬਣੋ। ਜਦੋਂ ਤੁਸੀਂ ASI ਬਣੋਗੇ ਤਾਂ ASI ਤੋਂ ਲੈ ਕੇ ਜਿਹੜੇ ਇੰਸਪੈਕਟਰ ਰੈਂਕ ਦੇ ਵਿਅਕਤੀ ਨੇਗੇ ਜਾਂ ਆਪਾਂ ਕਹਿ ਦਈਏ ਵੀ ਮੁਲਾਜ਼ਮ ਹੋਣਗੇ, ਉਹ ਇੱਕ ਜ਼ਿਲ੍ਹੇ ਦੇ ਵਿੱਚ ਵੱਧ ਤੋਂ ਵੱਧ 8 ਸਾਲ ਆ ਜਿਹੜੀ ਉਹ ਡਿਊਟੀ ਕਰ ਸਕਦੇ ਨੇ, ASI ਤੋਂ ਲੈ ਕੇ ਆਪਣਾ ਇੰਸਪੈਕਟਰ ਰੈਂਕ ਤੱਕ। ਉਸ ਤੋਂ ਬਾਅਦ ਦੂਜੇ ਨੰਬਰ ਤੇ ਆਪਾਂ ਗੱਲ ਕਰ ਲਈਏ, ਜਿਹੜੇ ਆਪਣੇ ਹੈੱਡ ਕਾਂਸਟੇਬਲ ਭਰਤੀ ਹੋਣਗੇ, ਤਾਂ ਹੈੱਡ ਕਾਂਸਟੇਬਲ ਤੋਂ ਬਾਅਦ ਜਦੋਂ ਤੱਕ ਇੰਸਪੈਕਟਰ ਬਣਨਗੇ, ਤਾਂ ਉਦੋਂ ਤੱਕ ਉਹ ਮਤਲਬ ਕਿ ਕਿਸੇ ਇੱਕ ਜ਼ਿਲ੍ਹੇ ਦੇ ਵਿੱਚ, ਜਿਹੜੇ ਜ਼ਿਲ੍ਹੇ ਦੇ ਵਿੱਚ ਉਹਨਾਂ ਦੀ ਡਿਊਟੀ ਲਾਈ ਜਾਊਗੀ, ਉਹ ਮਾਤਰ 15 ਸਾਲ ਤੱਕ ਹੀ ਜਿਹੜੀ ਡਿਊਟੀ ਹੈਗੀ ਉਹ ਕਰ ਸਕਦੇ ਨੇਗੇ। ਇਸ ਤੋਂ ਜ਼ਿਆਦਾ ਜਿਹੜੀ ਡਿਊਟੀ ਆ ਉਹ ਨਹੀਂ ਕਰ ਸਕਦੇ। ਇਹ ਡਿਊਟੀ ਤੁਹਾਡੀ ਲਗਾਤਾਰ ਤਾਂ ਨਹੀਂ ਲੱਗਣੀ। 15 ਸਾਲ ਲਗਾਤਾਰ ਕਿਸੇ ਦੀ ਵੀ ਇੱਕ ਜ਼ਿਲ੍ਹੇ ਦੇ ਵਿੱਚ ਡਿਊਟੀ ਨਹੀਂ ਰਹਿੰਦੀ ਹੁੰਦੀ, ਚੇਂਜ ਹੁੰਦੀ ਰਹਿੰਦੀ ਹੁੰਦੀ ਆ। ਇਹਦਾ ਵੀ ਸੇਮ ਕੰਡੀਸ਼ਨ ਉਹੀ ਹੈਗੀ ਵੀ ਹੋ ਸਕਦਾ ਤੁਹਾਡੀ 2 ਸਾਲ ਇਕੱਠੀ ਲੱਗ ਗਈ ਜਾਂ ਤੁਹਾਡੀ 3 ਸਾਲ ਇਕੱਠੀ ਲੱਗ ਗਈ, ਇੱਦਾਂ ਕਰ ਕਰ ਵੱਧ ਤੋਂ ਵੱਧ ਤੁਸੀਂ 15 ਸਾਲ ਤੱਕ ਜਿਹੜੀ ਇੱਕ ਜ਼ਿਲ੍ਹੇ ਦੇ ਵਿੱਚ ਡਿਊਟੀ ਆ ਉਹ ਕਰ ਸਕਦੇ ਹੋਗੇ। ਉਸ ਤੋਂ ਬਾਅਦ ਤੀਜੇ ਪੁਆਇੰਟ ਦੇ ਵਿੱਚ ਜਿਹੜੀ ਗੱਲ ਕੀਤੀ ਗਈ ਆ, ਉਹ ਰੇਂਜ ਦੇ ਵਿੱਚ ਪੋਸਟਿੰਗ ਕੀਤੀ ਗਈ ਆ। ਹੁਣ ਮੇਰੇ ਦਿਮਾਗ 'ਚੋਂ ਸਕਿੱਪ ਹੋ ਗਿਆ ਵੀ ਪੰਜਾਬ ਦੇ ਵਿੱਚ ਟੋਟਲ ਕਿੰਨੀਆਂ ਰੇਂਜਾਂ ਨੇਗੀਆਂ। ਤਾਂ ਇੱਕ ਰੇਂਜ ਦੇ ਵਿੱਚ ਲਗਭਗ ਤਿੰਨ ਚਾਰ ਜਿਹੜੇ ਜ਼ਿਲ੍ਹੇ ਉਹ ਹੁੰਦੇ ਨੇਗੇ। ਬਾਕੀ ਤੁਸੀਂ ਗੂਗਲ 'ਤੇ ਸਰਚ ਕਰ ਲਿਓ ਵੀ ਕਿੰਨੀਆਂ ਪੰਜਾਬ ਦੇ ਵਿੱਚ ਰੇਂਜਾਂ ਨੇ ਅਤੇ ਕਿਹੜੀਆਂ ਕਿਹੜੀਆਂ ਰੇਂਜਾਂ ਨੇਗੀਆਂ। ਅਤੇ ਜਿਵੇਂ ਆਪਣੇ ਪਟਿਆਲਾ ਰੇਂਜ ਹੈਗੀ, ਉਸ ਤੋਂ ਬਾਅਦ ਲੁਧਿਆਣਾ ਵੀ ਇੱਕ ਰੇਂਜ ਹੈਗੀ ਅਤੇ ਬਠਿੰਡਾ ਵੀ ਇੱਕ ਰੇਂਜ ਹੈਗੀ। ਮੰਨ ਲਓ ਤੁਹਾਡੀ ਪੰਜਾਬ ਦੀ, ਤਾਂ ਇੱਦਾਂ ਹੋਰ ਵੀ ਰੇਂਜਾਂ ਹੈਗੀਆਂ ਨੇ, ਤੁਸੀਂ ਮਾੜਾ ਜਿਹਾ ਗੂਗਲ ਸਰਚ ਕਰਕੇ ਉਹ 'ਚ ਦੇਖ ਲਿਓ ਵੀ ਕਿਹੜੀਆਂ ਕਿਹੜੀਆਂ ਰੇਂਜਾਂ ਨੇਗੀਆਂ। ਤਾਂ ਇੱਕ ਰੇਂਜ ਦੇ ਵਿੱਚ ਤਿੰਨ ਚਾਰ ਜ਼ਿਲ੍ਹੇ ਹੁੰਦੇ ਨੇਗੇ। ਮੰਨ ਲਓ ਤੁਹਾਡੀ ਕਿਸੇ ਇੱਕ ਰੇਂਜ ਦੇ ਵਿੱਚ ਡਿਊਟੀ ਲੱਗ ਗਈ, ਮੰਨ ਲਓ ਜਿਵੇਂ ਆਪਾਂ ਮੰਨ ਲੈਂਦੇ ਤੁਹਾਡੀ ਪਟਿਆਲਾ ਰੇਂਜ ਦੇ ਵਿੱਚ ਡਿਊਟੀ ਲੱਗ ਗਈ ਅਤੇ ਤੁਸੀਂ ASI rank ਦੇ ਹੋਗੇ, ASI ਤੋਂ ਲੈ ਕੇ ਤੁਹਾਡਾ ਰੈਂਕ ਹੈ ਜਿਹੜਾ ਇੰਸਪੈਕਟਰ ਰੈਂਕ ਦਾ ਹੈਗਾ, ਤਾਂ ਤੁਹਾਡੀ ਜਿਹੜੀ ਡਿਊਟੀ ਹੈਗੀ ਇੱਕ ਰੇਂਜ ਦੇ ਵਿੱਚ ਵੱਧ ਤੋਂ ਵੱਧ 12 ਸਾਲ ਲੱਗ ਸਕਦੀ ਹੈਗੀ। ਇਸ ਤੋਂ ਜ਼ਿਆਦਾ ਤੁਹਾਡੀ ਡਿਊਟੀ ਹੈ ਜਿਹੜੀ ਇੱਕ ਰੇਂਜ ਦੇ ਵਿੱਚ ਨਹੀਂ ਲੱਗੂਗੀ। ਉਸ ਤੋਂ ਬਾਅਦ ਆਪਾਂ ਦੂਸਰੇ ਨੰਬਰ 'ਤੇ ਗੱਲ ਲਿਖੀ ਹੋਈ ਆ, ਮੰਨ ਲਓ ਵੀ ਤੁਸੀਂ ਹੈੱਡ ਕਾਂਸਟੇਬਲ ਭਰਤੀ ਹੋ ਜਾਂਦੇ ਹੋਗੇ। ਹੈੱਡ ਕਾਂਸਟੇਬਲ ਜਦੋਂ ਤੁਸੀਂ ਭਰਤੀ ਹੁੰਦੇ ਹੋ, ਹੈੱਡ ਕਾਂਸਟੇਬਲ ਭਰਤੀ ਹੋਣ ਤੋਂ ਬਾਅਦ ਇੰਸਪੈਕਟਰ ਰੈਂਕ ਤੱਕ ਜਦੋਂ ਤੱਕ ਤੁਸੀਂ ਜਾਵੋਗੇ, ਉਦੋਂ ਤੱਕ ਤੁਹਾਡੀ ਇੱਕ ਰੇਂਜ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਡਿਊਟੀ ਹੈਗੀ ਉਹ 20 ਸਾਲ ਤੱਕ ਲੱਗ ਸਕਦੀ ਹੈਗੀ, ਇਸ ਤੋਂ ਜ਼ਿਆਦਾ ਨਹੀਂ ਲੱਗੂਗੀ। ਹੁਣ ਜਿਹੜਾ ਚੌਥਾ ਪੁਆਇੰਟ ਹੈ ਅਤੇ ਲਾਸਟ ਪੁਆਇੰਟ ਹੈਗਾ, ਇਹ ਤੁਹਾਡਾ ਆਪਣੇ ਵਾਸਤੇ ਵੀ ਜਿਹੜੇ ਨਵੇਂ ਭਰਤੀ ਹੋਣਗੇ। ਇਹਦੇ ਵਿੱਚ ਤੁਸੀਂ ਸਾਫ਼-ਸਾਫ਼ ਪੜ੍ਹ ਸਕਦੇ ਹੋਗੇ। ਇਹਦੇ ਵਿੱਚ ਇਹੀ ਗੱਲ ਲਿਖੀ ਗਈ ਆ ਵੀ ਜਿਹੜੇ 2020 ਦੇ ਵਿੱਚ ਭਰਤੀ ਹੋਏ ਨੇ ਜਾਂ 2020 ਤੋਂ ਬਾਅਦ ਭਰਤੀਆਂ ਹੋਈਆਂ ਨੇਗੀਆਂ ਪੰਜਾਬ ਪੁਲਿਸ ਦੀਆਂ, ਉਹਨਾਂ ਦੀ ਜਿਹੜੀ ਡਿਊਟੀ ਹੈਗੀ ਉਹਨਾਂ ਦੇ Home District ਦੇ ਵਿੱਚ ਨਹੀਂ ਲਗਾਈ ਜਾਊਗੀ। ਤਾਂ ਮਤਲਬ ਕਿ ਤੁਸੀਂ ਜਿਸ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ ਜਾਂ ਤੁਹਾਡਾ ਆਪਣਾ ਜ਼ਿਲ੍ਹਾ ਹੈਗਾ, ਜਿਹੜਾ ਤੁਹਾਡੀ ਡਿਊਟੀ ਹੈਗੀ ਉਹ ਉਸ ਜ਼ਿਲ੍ਹੇ ਦੇ ਵਿੱਚ ਨਹੀਂ ਲਗਾਈ ਜਾਊਗੀ, ਯਾਨੀ ਕਿ ਹੋਮ ਟਾਊਨ ਦੇ ਵਿੱਚ ਤੁਹਾਡੀ ਜਿਹੜੀ ਡਿਊਟੀ ਹੈਗੀ ਉਹ ਨਹੀਂ ਲੱਗੂਗੀ ਜਿਹੜੇ ਨਵੇਂ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਗੇ। ਹੁਣ ਜੇ ਗੱਲ ਕਰ ਲਈਏ ਵੀ ਇਹ ਕਿੰਨਾ ਟਾਈਮ ਜਿਹੜੀ ਡਿਊਟੀ ਹੈਗੀ ਉਹ ਨਹੀਂ ਲੱਗੂਗੀ, ਤਾਂ ਜੇ ਮੰਨ ਲਓ ਆਪਾਂ ਮੰਨ ਲੈਂਦੇ ਹਾਂ ਵੀ ਤੁਸੀਂ ਕੱਲ੍ਹ ਨੂੰ ਭਰਤੀ ਹੋ ਜਾਂਦੇ ਹੋਗੇ, ਜਦੋਂ ਤੁਸੀਂ ਭਰਤੀ ਹੋ ਗਏ, ਜਿਸ ਦਿਨ ਵੀ ਤੁਸੀਂ ਭਰਤੀ ਹੋ ਜਾਓਗੇ ਉਸ ਤੋਂ ਲੈ ਕੇ 3 ਸਾਲ ਤੱਕ, ਯਾਨੀ ਕਿ ਪਹਿਲੇ 3 ਸਾਲ ਤੱਕ ਜਿਹੜੀ ਤੁਹਾਡੀ ਡਿਊਟੀ ਹੈਗੀ ਉਹ ਤੁਹਾਡੇ Home District ਦੇ ਵਿੱਚ ਨਹੀਂ ਲਗਾਈ ਜਾਊਗੀ। 3 ਸਾਲ ਤੋਂ ਬਾਅਦ ਤੁਹਾਡੀ ਜਿਹੜੀ ਡਿਊਟੀ ਹੈਗੀ ਉਹ ਤੁਹਾਡੇ Home District, ਯਾਨੀ ਕਿ ਤੁਹਾਡੇ ਆਪਣੇ ਜ਼ਿਲ੍ਹੇ, ਜਿਹੜੇ ਜ਼ਿਲ੍ਹੇ ਤੁਸੀਂ ਬਿਲੋਂਗ ਕਰਦੇ ਹੋਗੇ, ਉਹਦੇ ਵਿੱਚ ਲੱਗ ਸਕਦੀ ਹੈਗੀ। ਇਹ ਨਹੀਂ ਹੋਊਗਾ ਵੀ ਮੰਨ ਲਓ ਤੁਸੀਂ ਨੇ ਕੱਲ੍ਹ ਨੂੰ ਭਰਤੀ ਹੋਏ ਅਤੇ ਜਿੱਦੇ ਤੁਹਾਡੇ 3 ਸਾਲ ਖਤਮ ਹੋ ਗਏ, ਉਸ ਤੋਂ ਬਾਅਦ ਅਗਲੇ ਦਿਨ ਹੀ ਤੁਹਾਡੀ ਜਿਹੜੀ ਡਿਊਟੀ ਹੈਗੀ ਉਹ ਤੁਹਾਡੇ Home District, ਯਾਨੀ ਕਿ ਤੁਹਾਡੇ ਜ਼ਿਲ੍ਹੇ ਦੇ ਵਿੱਚ ਲੱਗ ਜੂਗੀ। ਐਵੇਂ ਨਹੀਂ ਹੋਊਗਾ। ਇਹਦੇ ਲੈਟਰ ਦੇ ਵਿੱਚ ਇਹ ਲਿਖਿਆ ਗਿਆ ਵੀ 3 ਸਾਲ ਤੱਕ ਤਾਂ ਜਿਹੜੀ ਤੁਹਾਡੀ ਡਿਊਟੀ ਹੈਗੀ ਉਹ ਬਿਲਕੁਲ ਹੀ ਨਹੀਂ ਲੱਗੂਗੀ, ਚਾਹੇ ਤੁਸੀਂ ਆਪਣੀ ਐਪਲੀਕੇਸ਼ਨਾਂ ਦੇ ਲਓ, ਜੋ ਮਰਜ਼ੀ ਕਰ ਲਓ। ਹਾਂ, ਕੋਈ ਐਮਰਜੈਂਸੀ ਕੋਈ ਕੰਡੀਸ਼ਨਾਂ ਹੁੰਦੀਆਂ, ਜਿਵੇਂ ਕੋਈ 100 ਫੈਮਿਲੀ ਦੇ ਵਿੱਚ ਕੋਈ ਕੰਡੀਸ਼ਨ ਹੈਗੀ, ਉਹਦੇ ਵਿੱਚ ਲੱਗ ਜਾਵੇ, ਆਪਾਂ ਕਹਿ ਨਹੀਂ ਸਕਦੇ। ਪਰ ਇਸ ਲੈਟਰ ਦੇ ਅਕੋਰਡਿੰਗ ਵੀ ਤੁਹਾਡੀ ਪਹਿਲੇ 3 ਸਾਲ ਜਦੋਂ ਤੁਸੀਂ ਡਿਊਟੀ ਚੜ੍ਹੋਗੇ ਤਾਂ ਤੁਹਾਡੀ ਜਿਹੜੀ ਡਿਊਟੀ ਹੈਗੀ ਤੁਹਾਡੇ ਜ਼ਿਲ੍ਹੇ ਦੇ ਵਿੱਚ ਨਹੀਂ ਲੱਗੂਗੀ।
ਹਾਂ, ਜਦੋਂ ਤੁਹਾਡੇ 3 ਸਾਲ ਪੂਰੇ ਹੋ ਗਏ ਮਹਿਕਮੇ ਦੇ ਵਿੱਚ, ਉਸ ਤੋਂ ਬਾਅਦ ਤੁਸੀਂ ਆਪਣੇ ਡਿਪਾਰਟਮੈਂਟ ਨੂੰ ਇੱਕ ਅਰਜ਼ੀ ਲਿਖ ਸਕਦੇ ਹੋਗੇ, ਜਿਹਦੇ ਵਿੱਚ ਤੁਸੀਂ ਡਿਪਾਰਟਮੈਂਟ ਦੇ ਅੱਗੇ ਅਪੀਲ ਕਰ ਸਕਦੇ ਹੋਗੇ ਵੀ ਮੇਰੇ 3 ਸਾਲ ਨੇ ਜਿਹੜੇ ਇਹ ਪੂਰੇ ਹੋ ਚੁੱਕੇ ਨੇ ਤੇ ਹੁਣ ਮੇਰੀ ਡਿਊਟੀ ਕਿਰਪਾ ਕਰਕੇ ਮੇਰੇ Home District ਦੇ ਵਿੱਚ ਲਗਾਈ ਜਾਵੇ। ਤਾਂ ਜੇਕਰ ਤੁਸੀਂ ਐਪਲੀਕੇਸ਼ਨ ਨਹੀਂ ਲਿਖਦੇ, ਤਾਂ ਹੋ ਸਕਦਾ ਤੁਹਾਡੀ ਜਿਹੜੀ Home District ਵਿੱਚ ਡਿਊਟੀ ਹੈਗੀ ਉਹ 6 ਸਾਲ ਨਾ ਲੱਗੇ ਜਾਂ 10 ਸਾਲ ਨਾ ਲੱਗੇ, ਤਾਂ ਵੱਧ ਟਾਈਮ ਵੀ ਹੋ ਸਕਦਾ, ਪਰ ਘੱਟ ਤੋਂ ਘੱਟ ਜਿਹੜਾ ਸਮਾਂ ਹੈਗਾ ਉਹ 3 ਸਾਲ ਆ, ਵੀ 3 ਸਾਲ ਤੁਹਾਡੀ ਜਿਹੜੀ ਡਿਊਟੀ ਹੈਗੀ ਤੁਹਾਡੇ Home District ਦੇ ਵਿੱਚ ਨਹੀਂ ਲਗਾਈ ਜਾਊਗੀ। ਉਸ ਤੋਂ ਬਾਅਦ ਲੱਗ ਸਕਦੀ ਹੈਗੀ। ਤਾਂ ਉਹ ਕਿਸੇ 3 ਸਾਲ ਤੋਂ ਬਾਅਦ ਕਿਸੇ ਸਾਲ ਵੀ ਤੁਹਾਡੀ ਡਿਊਟੀ ਹੈ ਜਿਹੜੀ ਤੁਹਾਡੀ Home District ਦੇ ਵਿੱਚ ਲੱਗ ਸਕਦੀ ਹੈਗੀ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਬਾਕੀ ਜੇ ਤੁਹਾਡੇ ਕੋਈ ਮਨ ਦੇ ਵਿੱਚ ਡਾਊਟ ਆ ਤਾਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋਗੇ, ਤਾਂ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਡਾ ਡਾਊਟ ਹੈ ਜਿਹੜਾ ਉਸ ਨੂੰ ਕਲੀਅਰ ਕਰਨ ਦੀ। ਬਾਕੀ ਚੈਨਲ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ ਜੀ।